ਪੰਜਾਬ 'ਚ ਪਹਿਲੀ ਦਫਾ ਦਿਨ ਵੇਲੇ ਬਿਜਲੀ ਸਸਤੀ ਮਿਲ ਰਹੀ ਆ, ਜਦ ਕਿ ਰਾਤ ਵੇਲੇ ਬਿਜਲੀ ਮਹਿੰਗੀ ਮਿਲ ਰਹੀ ਆ। ਅੱਤ ਦੀ ਗਰਮੀ, ਬਿਜਲੀ ਦੀ ਖਪਤ ਇੰਨੀ ਜ਼ਿਆਦਾ ਵੱਧ ਗਈ ਹੈ ਤੇ ਬਿਜਲੀ ਬੋਰਡ ਵਾਸਤੇ ਚਿੰਤਾ। ਬਿਜਲੀ ਬੋਰਡ ਦੀ ਚਿੰਤਾ ਮਤਲਬ ਪੰਜਾਬ ਸਰਕਾਰ ਦੀ ਚਿੰਤਾ, ਪੰਜਾਬ ਸਰਕਾਰ ਦੀ ਚਿੰਤਾ ਮਤਲਬ ਮੁੱਖ ਮੰਤਰੀ bhagwant mann ਦੀ ਚਿੰਤਾ। 16,000 ਮੈਗਾਵਾਟ ਦੇ ਕਰੀਬ ਬਿਜਲੀ ਦੀ ਜਿਹੜੀ ਮੰਗ ਆ ਉਹ ਵੱਧ ਚੁੱਕੀ ਆ, ਜਿਸ ਕਰਕੇ ਬਿਜਲੀ ਬੋਰਡ ਨੂੰ ਹੱਥਾਂ ਪੈਰਾਂ ਦੀ ਪੈ ਗਈ ਹੈ। ਲੇਕਿਨ ਪਹਿਲੀ ਦਫਾ ਹੋ ਰਿਹਾ ਕਿ ਦਿਨ ਦੇ ਵਿੱਚ ਸਸਤੀ ਬਿਜਲੀ ਮਿਲ ਰਹੀ ਹੈ ਤੇ ਰਾਤ ਨੂੰ ਮਹਿੰਗੀ। ਪੂਰਾ ਮਸਲਾ ਕੀ, ਉਸ ਤੇ ਚਾਨਣਾ ਪਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਪੰਜਾਬ 'ਚ ਪਹਿਲੀ ਵਾਰ ਪਾਵਰਕਾਮ ਨੂੰ ਬਾਹਰਲੇ ਸਰੋਤਾਂ ਤੋਂ ਜਿਹੜੀ ਬਿਜਲੀ ਮਿਲ ਰਹੀ ਆ, ਉਹ ਜਿਹੜੀ ਦਿਨ ਵੇਲੇ ਬਿਜਲੀ ਪ੍ਰਾਪਤ ਕੀਤੀ ਜਾ ਰਹੀ ਉਹ ਸਸਤੀ ਮਿਲ ਰਹੀ ਆ ਤੇ ਰਾਤ ਵੇਲੇ ਬਿਜਲੀ ਮਹਿੰਗੀ ਮਿਲ ਰਹੀ ਆ। ਇਹ ਗੱਲ ਪੰਜਾਬ ਬਿਜਲੀ ਬੋਰਡ ਦੇ ਚੇਅਰਮੈਨ ਬਲਦੇਵ ਸਿੰਘ ਸਰਾਂ ਹੋਣਾਂ ਨੇ ਮੁੱਖ ਮੰਤਰੀ bhagwant mann ਸਾਹਿਬ ਦੇ ਨਾਲ ਕੀਤੀ ਮੀਟਿੰਗ ਦੇ ਦੌਰਾਨ ਇਹ ਗੱਲ ਆਖੀ ਆ। ਮੁੱਖ ਮੰਤਰੀ ਸੂਬੇ ਵਿੱਚ ਬਿਜਲੀ ਦੀ ਮੰਗ ਦੇ ਰਿਕਾਰਡ ਤੋੜ ਜਿਹੜੀ 16,000 ਮੈਗਾਵਾਟ ਨੂੰ ਵੀ ਟੱਪ ਚੁੱਕੀ ਆ, ਉਹਨੂੰ ਲੈ ਕੇ ਬਿਜਲੀ ਬੋਰਡ ਤੇ ਤੇ ਹੋਰ ਸਰਕਾਰ ਦੇ ਅਧਿਕਾਰੀਆਂ ਦੇ ਨਾਲ ਲਗਾਤਾਰ ਮੀਟਿੰਗ ਕਰ ਰਹੇ ਨੇ। ਮੀਟਿੰਗ ਵਿੱਚ ਮੌਜੂਦ ਇੱਕ ਸੀਨੀਅਰ ਅਧਿਕਾਰੀ ਨੇ ਕਿਹਾ ਕਿ ਉਹ ਪਿਛਲੇ 32 ਸਾਲ ਤੋਂ ਪੰਜਾਬ ਵਿੱਚ ਨੌਕਰੀ ਕਰ ਰਹੇ ਨੇ ਤੇ ਹਰ ਵਾਰ ਪਾਵਰਕਾਮ ਬਿਜਲੀ ਬੋਰਡ ਇਹੀ ਕਹਿੰਦਾ ਰਹਿੰਦਾ ਸੀ ਕਿ ਰਾਤ ਨੂੰ ਬਿਜਲੀ ਲੈਣ ਤੇ ਛੋਟ ਹੋਣੀ ਚਾਹੀਦੀ ਆ ਔਰ ਛੋਟ ਦਿੱਤੀ ਜਾਏ, ਕਿਉਂਕਿ ਰਾਤ ਵਿੱਚ ਜਿਹੜੀ ਬਿਜਲੀ ਆ ਉਦੋਂ ਸਸਤੀ ਸੀ। ਲੇਕਿਨ ਹੁਣ ਹਾਲਾਤ ਬਦਲ ਗਏ ਨੇ ਕਿ ਬਿਜਲੀ ਜਿਹੜੀ ਆ ਉਹ ਦਿਨ 'ਚ ਸਸਤੀ ਆ ਔਰ ਰਾਤ ਨੂੰ ਮਹਿੰਗੀ ਆ। ਉਹਨਾਂ ਕਿਹਾ ਕਿ ਆਮ ਤੌਰ ਤੇ ਰਾਤ ਨੂੰ ਬਿਜਲੀ ਦੀ ਜਿਹੜੀ ਉਪਲਬਧਤਾ ਜ਼ਿਆਦਾ ਹੋਣ ਕਾਰਨ ਪਾਵਰਕਾਮ ਨੂੰ ਰਾਤ ਨੂੰ ਬਿਜਲੀ ਦੀਆਂ ਦਰਾਂ ਵਿੱਚ ਕਮੀ ਕਰਦਾ ਸੀ, ਲੇਕਿਨ ਇਸ ਵਾਰ ਉਲਟਾ, ਕਿਉਂਕਿ ਇੱਕ ਬਿਜਲੀ ਮੁਫਤ ਹੋ ਚੁੱਕੀ ਆ ਤੇ ਹੁਣ ਜ਼ਿਆਦਾਤਰ ਘਰਾਂ ਦੇ ਵਿੱਚ ਜਿਹੜੇ ਨੇ ਏਅਰ ਕੰਡੀਸ਼ਨਰ ਚੱਲ ਰਹੇ ਨੇ। ਦਿਨ ਵਿੱਚ ਸਸਤੀ ਬਿਜਲੀ ਮਿਲ ਰਹੀ ਆ, ਇਸ ਦਾ ਕਾਰਨ ਹੈ ਕਿ ਪਾਵਰਕਾਮ ਕਿਸਾਨਾਂ ਨੂੰ ਵੀ ਦਿਨ ਵਿੱਚ ਹੀ ਬਿਜਲੀ ਉਪਲਬਧ ਕਰਵਾ ਰਿਹਾ। ਦਿਨ ਵਿੱਚ ਬਿਜਲੀ ਸਸਤੀ ਹੋਣ ਦਾ ਇੱਕ ਕਾਰਨ ਇਹ ਵੀ ਹੈ ਕਿ ਪਾਵਰਕਾਮ ਆਪਣੇ ਬਿਜਲੀ ਉਤਪਾਦਨ ਸਰੋਤਾਂ ਤੋਂ ਇਲਾਵਾ ਜਿਹੜੇ ਬਾਹਰਲੇ ਸਰੋਤਾਂ ਤੋਂ ਬਿਜਲੀ ਲੈ ਰਿਹਾ, ਉਹਨਾਂ ਵਿੱਚ ਜ਼ਿਆਦਾਤਰ ਸੋਲਰ ਪਲਾਂਟ ਹੈ। ਸੋਲਰ ਪਲਾਂਟ ਦੇ ਵਿੱਚ ਪੈਦਾ ਹੋਣ ਵਾਲੀ ਬਿਜਲੀ ਦਿਨ ਵਿੱਚ ਸਸਤੀ ਮਿਲ ਰਹੀ ਹੈ, ਜਦ ਕਿ ਰਾਤ ਨੂੰ ਸੋਲਰ ਪਾਵਰ ਪਲਾਂਟ ਤੋਂ ਜਿਹੜੀ ਬਿਜਲੀ ਉਪਲਬਧ ਨਹੀਂ ਹੁੰਦੀ, ਇਸ ਲਈ ਹੋਰਨਾਂ ਸਰੋਤਾਂ ਤੋਂ ਆਉਣ ਵਾਲੀ ਬਿਜਲੀ ਮਹਿੰਗੀ ਮਿਲ ਰਹੀ ਹੈ। ਪੰਜਾਬ 'ਚ ਐਨਰਜੀ ਡਿਵੈਲਪਮੈਂਟ ਏਜੰਸੀ ਦੇ ਅੰਕੜਿਆਂ ਤੇ ਝਾਤੀ ਮਾਰੀ ਜਾਵੇ ਤਾਂ ਇਸ ਸਮੇਂ ਸੂਬੇ ਵਿੱਚ ਸੋਲਰ ਊਰਜਾ ਤੋਂ ਆਪਣੇ ਸਰੋਤਾਂ ਤੋਂ ਪੰਜਾਬ ਬਿਜਲੀ ਬੋਰਡ 1310 ਮੈਗਾਵਾਟ ਬਿਜਲੀ ਪੈਦਾ ਹੁੰਦੀ ਹੈ, ਜਦ ਕਿ 767 ਮੈਗਾਵਾਟ ਜਿਹੜੇ ਨੇ ਬਿਜਲੀ ਆ ਉਹ ਸੂਬੇ ਤੋਂ ਬਾਹਰਲੇ ਜਿਹੜੇ ਸਰੋਤਾਂ ਤੋਂ ਜਿਹੜੀ ਬਿਜਲੀ ਆ ਉਸ ਤੋਂ ਪ੍ਰਬੰਧ ਕੀਤਾ ਜਾ ਰਿਹਾ। ਇੱਕ ਹੋਰ ਵਿਭਾਗੀ ਅਧਿਕਾਰੀ ਇਹ ਵੀ ਦੱਸਦੇ ਨੇ ਕਿ ਪੰਜਾਬ ਤੋਂ ਇਲਾਵਾ ਬਾਕੀ ਹੋਰਨਾਂ ਸੂਬਿਆਂ ਵਿੱਚ ਸੋਲਰ ਐਨਰਜੀ ਦੇ ਜਿਹੜੇ ਵੱਡੇ ਵੱਡੇ ਪਲਾਂਟ ਲੱਗ ਰਹੇ ਨੇ, ਜਿੱਥੇ ਇਹਨਾਂ ਦਿਨਾਂ ਵਿੱਚ ਭਾਰੀ ਗਰਮੀ ਕਾਰਨ ਜਿਹੜੀ ਬਿਜਲੀ ਆ ਉਹ ਚੰਗੀ ਪੈਦਾ ਹੋ ਰਹੀ ਹੈ ਤੇ ਦਿਨ ਵਿੱਚ ਜਾਂ ਦਿਨ ਦੇ ਸਮੇਂ ਇਹ ਊਰਜਾ ਸਸਤੀ ਦਰਾਂ ਤੇ ਉਪਲਬਧ ਹੈ।
ਦੈਨਿਕ ਜਾਗਰਣ ਦੇ ਬਿਊਰੋ ਚੀਫ ਇੰਦਰਪ੍ਰੀਤ ਸਿੰਘ ਹੋਣਾਂ ਦੀ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਉਹ ਆਪਣੀ ਖਬਰ ਦੇ ਵਿੱਚ ਇਹ ਵੀ ਜ਼ਿਕਰ ਕਰਦੇ ਨੇ ਕਿ ਦਿਨ ਸਮੇਂ ਜਿਹੜੀ ਬਿਜਲੀ, ਕਿਉਂਕਿ ਗਰਮੀ ਜ਼ਿਆਦਾ ਪੈ ਰਹੀ ਹੈ, ਊਰਜਾ ਜਲਦੀ ਸਸਤੀ ਉਪਲਬਧ ਹੋ ਰਹੀ ਹੈ। ਉਹਦੇ 'ਚ ਇਹ ਵੀ ਦੱਸਦੇ ਨੇ ਕਿ ਦਰਅਸਲ ਸ਼ੁਰੂਆਤੀ ਦੌਰ ਵਿੱਚ ਜਦੋਂ ਜਿਹੜੀ ਸੋਲਰ ਊਰਜਾ ਦੇ ਪਲਾਂਟ ਲਗਾਏ ਗਏ ਸੀ, ਉਸ ਸਮੇਂ ਖਰਚਾ ਪ੍ਰਤੀ ਯੂਨਿਟ 17.91, ਕਰੀਬ 18 ਰੁਪਏ ਪ੍ਰਤੀ ਯੂਨਿਟ ਸੀ, ਜੋ ਕਿ ਹੁਣ ਘਟ ਕੇ 2.63, ਕਰੀਬ 3 ਰੁਪਏ ਪ੍ਰਤੀ ਯੂਨਿਟ ਪਹੁੰਚ ਗਿਆ। ਉਹਨਾਂ ਇਹ ਵੀ ਦੱਸਦੇ ਨੇ ਕਿ ਪਿਛਲੇ ਦਿਨਾਂ ਵਿੱਚ ਅੱਤ ਦੀ ਗਰਮੀ ਦੇ ਕਾਰਨ ਬਿਜਲੀ ਦੀ ਡਿਮਾਂਡ ਵਿੱਚ ਵੱਡੇ ਪੱਧਰ ਤੇ ਵਾਧਾ ਹੋਇਆ। 15 ਜੂਨ ਤੋਂ ਸੂਬੇ ਵਿੱਚ ਕਿਸਾਨਾਂ ਦੀ ਵੱਲੋਂ ਜਿਹੜੀ ਝੋਨੇ ਦੀ ਲਵਾਈ ਨੂੰ ਲੈ ਕੇ ਵੀ ਜਿਹੜੀ ਬਿਜਲੀ ਦੀ ਮੰਗ ਲਗਾਤਾਰ ਕੀਤੀ ਜਾ ਰਹੀ ਹੈ। ਪੰਜਾਬ ਵਿੱਚ ਬਿਜਲੀ ਦੀ ਜਿਹੜੀ ਮੰਗ ਆ, ਉਹ 16,000 ਮੈਗਾਵਾਟ ਨੂੰ ਵੀ ਟੱਪ ਗਈ ਹੈ ਔਰ ਇਹ ਸੂਬੇ ਦੇ ਪਾਵਰ ਸੈਕਟਰ ਦੇ ਲਈ ਇਤਿਹਾਸ ਦੇ ਵਿੱਚ ਇੱਕ ਸਭ ਤੋਂ ਵੱਡੀ ਜਿਹੜਾ ਇਹ ਦਿਨ ਹੈ ਕਿ ਜਦੋਂ 16,000 ਮੈਗਾਵਾਟ ਇੱਕ ਦਿਨ ਵਿੱਚ ਜਿਹੜੀ ਬਿਜਲੀ ਆ ਉਹ ਮੰਗ ਵਧੀ ਹੈ। ਇਹ ਵੀ ਦਾਅਵਾ ਕੀਤਾ ਜਾ ਰਿਹਾ ਕਿ ਬਿਜਲੀ ਸਸਤੀ ਅਤੇ ਵਾਧੂ ਉਪਲਬਧਤਾ ਦੇ ਕਾਰਨ ਕਿਸਾਨਾਂ ਨੂੰ ਵੀ ਝੋਨੇ ਦੀ ਬਿਜਾਈ ਦੇ ਵੇਲੇ ਰਾਤ ਦੀ ਬਜਾਏ ਹੁਣ ਦਿਨ ਵਿੱਚ ਹੀ ਬਿਜਲੀ ਦਿੱਤੀ ਜਾ ਰਹੀ ਹੈ। ਕਿਸਾਨ ਖੁਸ਼ ਨੇ ਕਿਉਂਕਿ ਹੁਣ ਰਾਤ ਨੂੰ ਜਾ ਕੇ ਉਹਨਾਂ ਨੂੰ ਖੇਤਾਂ ਨੂੰ ਪਾਣੀ ਨਹੀਂ ਲਗਾਉਣਾ ਪੈ ਰਿਹਾ। ਪਹਿਲਾਂ ਤੇ ਰਾਤ ਨੂੰ ਹੀ ਟਿਊਬਵੈੱਲ ਦੇ ਵਾਸਤੇ ਜਿਹੜੀ ਬਿਜਲੀ ਉਹ ਦਿੱਤੀ ਜਾਂਦੀ ਸੀ। ਅਜਿਹੇ ਵਿੱਚ ਰਾਤ ਨੂੰ ਬਿਜਲੀ ਮਿਲਣ ਤੇ ਕਿਸਾਨਾਂ ਨੂੰ ਮਜਬੂਰੀ ਵਾਸਤੇ ਅੰਧੇਰੇ ਦੇ ਦਿਨਾਂ ਵਿੱਚ ਜਾ ਕੇ ਘਰੋਂ ਕਈ ਕਿਲੋਮੀਟਰ ਜਾ ਕੇ ਪਾਣੀ ਲਾਉਣਾ ਪੈਂਦਾ ਸੀ ਔਰ ਬਰਸਾਤ ਦਾ ਮੌਸਮ ਹੋਣ ਦੇ ਸਮੇਂ ਰਾਤ ਦੇ ਸਮੇਂ ਟਿਊਬਵੈੱਲ ਤੱਕ ਪਹੁੰਚਣਾ ਵੀ ਕਿਸਾਨਾਂ ਲਈ ਪਹੁੰਚਣਾ ਖਤਰੇ ਤੋਂ ਖਾਲੀ ਨਹੀਂ ਸੀ। ਪਰ ਹੁਣ ਆ ਕੇ ਹੁਣ ਸਵਾਲ ਹੈ ਕਿ ਬਿਜਲੀ ਦੀ ਮੰਗ ਇੰਨੀ ਵੱਧ ਚੁੱਕੀ ਆ, ਦੂਜਾ ਰਾਤ ਦੇ ਸਮੇਂ ਬਿਜਲੀ ਮਹਿੰਗੀ, ਦਿਨ ਦੇ ਵਿੱਚ ਸਸਤੀ, ਉਹਦੇ ਨਾਲ ਹੋਰ ਇੱਕ ਸਮੱਸਿਆ। ਹੁਣ ਪੰਜਾਬ ਵਿੱਚ ਵੱਡੇ ਪੱਧਰ ਤੇ ਇਹ ਵੀ ਦੱਸਿਆ ਜਾ ਰਿਹਾ ਕਿ ਛੱਤਾਂ ਦੇ ਉੱਪਰ, ਘਰ ਦੀਆਂ ਛੱਤਾਂ ਦੇ ਉੱਪਰ ਸੋਲਰ ਪਲਾਂਟ ਜਿਹੜੇ ਲੱਗਣੇ ਸ਼ੁਰੂ ਹੋ ਚੁੱਕੇ ਨੇ, ਖਾਸ ਤੌਰ ਤੇ ਕਮਰਸ਼ੀਅਲ ਸੈਕਟਰ ਦੇ ਵਿੱਚ, ਜਿੱਥੇ ਬਿਜਲੀ ਦੀ ਦਰ ਸਭ ਤੋਂ ਜ਼ਿਆਦਾ ਤੇ ਖਪਤ ਵੀ ਜ਼ਿਆਦਾਤਰ ਦਿਨ ਦੇ ਵਿੱਚ ਹੁੰਦੀ ਹੈ। ਇਹਨਾਂ ਸਾਰਿਆਂ ਨੂੰ ਹੀ ਪਾਵਰਕਾਮ ਨੇ ਬਿਜਲੀ ਲੈਣ ਦੀ ਬਜਾਏ ਉਹਨਾਂ ਨੂੰ ਵੇਚਣੀ ਸ਼ੁਰੂ ਕਰ ਦਿੱਤੀ। ਇਸ ਦਾ ਅਸਰ ਇਹ ਹੋ ਰਿਹਾ ਕਿ ਪਾਵਰਕਾਮ ਦੇ ਵੱਡੇ ਜਿਹੜੇ ਖਪਤਕਾਰ ਨੇ, ਉਹਨਾਂ ਦਾ ਬਿੱਲ ਜ਼ੀਰੋ ਹੋ ਗਿਆ। ਹਾਲਾਂਕਿ ਬਿਜਲੀ ਦੀ ਜਿਹੜੀ 16,000 ਮੈਗਾਵਾਟ ਜਿਹੜੀ ਮੰਗ ਵੱਧ ਗਈ ਆ, ਪਿਛਲੀ ਵਾਰ ਸਰਕਾਰ ਨੇ ਇੱਕ ਚੰਗਾ ਯਤਨ ਕੀਤਾ ਸੀ ਕਿ ਜਿਹੜੇ ਸਰਕਾਰੀ ਦਫ਼ਤਰਾਂ ਦੇ ਸਮੇਂ ਸਵੇਰੇ 7 ਵਜੇ ਕਰ ਦਿੱਤੇ ਗਏ ਸੀ। ਉਹਦੇ ਨਾਲ ਸਰਕਾਰ ਨੂੰ ਬਿਜਲੀ 'ਚ ਵੀ ਫਾਇਦਾ ਹੋਇਆ ਸੀ ਔਰ ਮੁਲਾਜ਼ਮ ਵਰਗ ਨੂੰ ਵੀ ਫਾਇਦਾ ਹੋਇਆ ਸੀ। ਲੇਕਿਨ ਇਸ ਵਾਰ ਸ਼ਾਇਦ ਪੰਜਾਬ ਸਰਕਾਰ ਨੇ ਇਹ ਤਜਰਬਾ ਨਹੀਂ ਕੀਤਾ। ਹਾਲਾਂਕਿ ਬਿਜਲੀ ਬਚਾਈ ਜਾ ਸਕਦੀ ਕਿਉਂਕਿ ਸਰਕਾਰੀ ਦਫ਼ਤਰਾਂ ਦੇ ਵਿੱਚ ਵੀ ਏਸੀ ਲਗਾਤਾਰ ਜਾਂਦੇ ਨੇ। ਪਿਛਲੀ ਵਾਰ ਸਰਕਾਰ ਨੇ ਦਾਅਵਾ ਕੀਤਾ ਸੀ ਕਿ ਵੱਡੇ ਪੱਧਰ ਤੇ ਬਿਜਲੀ ਬਚਾਈ ਗਈ ਹੈ, ਪੈਸੇ ਬਚਾਏ ਗਏ ਨੇ।
ਦਫ਼ਤਰ ਦੇ ਟਾਈਮ ਬੜੇ ਵਧੀਆ ਰਹੇ ਨੇ, ਮੁਲਾਜ਼ਮਾਂ ਨੂੰ, ਅਧਿਕਾਰੀਆਂ ਨੂੰ ਵੀ ਕੋਈ ਔਖ ਨਹੀਂ ਹੋਈ, ਕਿਉਂਕਿ ਸਵੇਰੇ 7 ਵਜੇ ਪਹੁੰਚਦੇ, 1:30 ਵਜੇ ਤੱਕ ਛੁੱਟੀ ਹੋ ਜਾਂਦੀ ਸੀ ਔਰ ਬਾਅਦ 'ਚ ਉਹ ਆਪਣੇ ਘਰਾਂ ਦੇ ਕੰਮ ਵੀ ਕਰਦੇ ਸੀ ਔਰ ਟ੍ਰੈਫਿਕ ਦੀ ਜਿਹੜੀ ਸਮੱਸਿਆ, ਉਸ ਤੋਂ ਵੀ ਲੋਕਾਂ ਨੂੰ ਨਿਜਾਤ ਮਿਲੀ ਸੀ। ਲੇਕਿਨ ਫਿਲਹਾਲ ਇਹ ਹੈ ਕਿ ਬਿਜਲੀ ਇੱਕ ਸਵਾਲ ਕਾਫੀ ਵੱਡੀ ਸਰਕਾਰ ਵਾਸਤੇ ਵਿਪਤਾ ਦਾ ਕਾਰਨ ਬਣੀ ਹੋਈ ਆ। ਅਨਆਫੀਸ਼ੀਅਲੀ ਬਿਜਲੀ ਦੇ ਸ਼ਹਿਰਾਂ ਦੇ ਵਿੱਚ ਲੰਮੇ ਲੰਮੇ ਕੱਟ ਵੀ ਲੱਗ ਰਹੇ, ਪਿੰਡਾਂ ਦੇ ਵਿੱਚ ਵੀ ਕੱਟ ਲੱਗੇ ਨੇ। ਲੋਡ ਇੰਨੇ ਜ਼ਿਆਦਾ ਵੱਧ ਚੁੱਕੇ ਨੇ, ਪਿੰਡਾਂ ਤੋਂ ਖਬਰਾਂ ਆ ਰਹੀਆਂ ਨੇ ਕਈਆਂ ਪਿੰਡਾਂ ਤੋਂ ਕਿ ਟਰਾਂਸਫਰ ਵੀ ਲੋਡ ਨਹੀਂ ਝੱਲ ਰਹੇ, ਸੜ ਚੁੱਕੇ ਨੇ। ਲੋਕੀ ਦਰਵਾਜ਼ੇ ਖੜਕਾ ਰਹੇ ਨੇ ਬਿਜਲੀ ਬੋਰਡ ਵਾਲੇ ਕਿ ਨਵੇਂ ਟਰਾਂਸਫਰ ਲਗਾਏ ਜਾਣ। ਲੋਕੀ ਪਿੰਡੋਂ ਪਿੰਡ, ਘਰੋਂ ਘਰ ਜਾ ਕੇ ਪੈਸੇ ਇਕੱਠੇ ਕਰ ਰਹੇ ਨੇ ਨਵੇਂ ਬਿਜਲੀ ਟਰਾਂਸਫਰ ਲਾਉਣ ਦੇ ਕਾਰਨ। ਪਰ ਇਸ ਵਾਰ ਲੋਡ ਵੀ ਇੰਨਾ ਜ਼ਿਆਦਾ ਵੱਧ ਗਿਆ। ਇੱਕ ਬਿਜਲੀ ਮੁਫਤ ਆ, ਇੱਕ ਘਰ ਨੂੰ 600 ਯੂਨਿਟ ਮਿਲ ਰਹੀ ਆ। ਲੋਕਾਂ ਨੇ ਇੱਕ ਘਰ ਦੇ ਵਿੱਚ ਦੋ ਦੋ ਮੀਟਰ ਲਗਵਾ ਲਏ ਨੇ, ਮਤਲਬ 2 ਮਹੀਨਿਆਂ ਦੇ 1200 ਯੂਨਿਟ ਜਿਹੜੀ ਬਿਜਲੀ ਆ ਉਹ ਮਿਲ ਰਹੀ ਆ, ਜਿਸ ਕਰਕੇ ਹੁਣ ਲੋਕ ਆਮ ਘਰਾਂ ਦੇ ਵਿੱਚ ਵੀ ਇਸ ਵਾਰ ਏਸੀ ਵੱਡੀ ਪੱਧਰ ਤੇ ਲੱਗੇ ਨੇ। ਘਰਾਂ ਦੇ ਵਿੱਚ ਲੋਡ ਕੁਝ ਹੋਰ ਆ ਤੇ ਸਰਕਾਰੀ ਰਿਕਾਰਡ ਦੇ ਵਿੱਚ ਕੁਝ ਰਿਕਾਰਡ ਹੋਰ ਆ। ਸ਼ਾਇਦ ਇਸੇ ਕਰਕੇ ਬਿਜਲੀ ਬੋਰਡ ਵਾਸਤੇ ਵੱਡੀ ਵਿਪਤਾ, ਇੱਕ ਬਿਜਲੀ ਦੀ ਘਾਟ, ਉੱਤੋਂ ਮੰਗ 16,000 ਮੈਗਾਵਾਟ ਤੇ ਤੀਜਾ ਅੱਤ ਦੀ ਗਰਮੀ। ਫਿਲਹਾਲ ਇਸ ਜਾਣਕਾਰੀ ਦੇ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।